ਹੁਣ ਅਸੀਂ ਇਸ ਪਿਆਰੀ ਜਿਹੀ ਲੋਕੇਸ਼ਨ ਤੇ ਬ੍ਰੇਕਫਾਸਟ ਕਰਨ ਲਈ ਰੁਕੇ ਹਾਂ। ਹਰ ਜਗ੍ਹਾ ਲੈਂਡਸਲਾਈਡ ਹੋ ਰਹੀ ਹੈ ਤੇ ਬਾਰਿਸ਼ ਕਰਕੇ ਫਲੱਡ ਆਇਆ ਹੋਇਆ ਹੈ। ਕਈ ਵਾਰ ਸਫ਼ਰ ਜਿਹੜਾ ਹੁੰਦਾ ਉਹ ਮੰਜ਼ਿਲ ਤੋਂ ਵੀ ਜ਼ਿਆਦਾ ਖੂਬਸੂਰਤ ਹੁੰਦਾ।
ਆਹ ਦੇਖੋ ਜੀ, ਕੀ ਨਾਮ ਰੱਖਿਆ ਹੋਇਆ ਇਹਨਾਂ ਨੇ, ਬੇਵਫਾ ਚਾਏ ਵਾਲਾ।
ਸੌਂ ਗਏ ਪਹਾੜ ਧੁੰਦ ਲਪੇਟ ਕੇ, ਤੇਰੇ ਮੇਰੇ ਹੰਝੂ ਬੱਦਲਾਂ 'ਚ ਸਮੇਟ ਕੇ। ਤਾਂ ਹੀ ਉੱਤਰਾਖੰਡ ਨੂੰ ਦੇਵ ਭੂਮੀ ਕਹਿੰਦੇ ਆ।
ਤਕਰੀਬਨ ਸਾਨੂੰ 2-2.5 ਘੰਟੇ ਲੱਗ ਗਏ ਸਿਰਫ 5-6 ਕਿਲੋਮੀਟਰ ਦੇ ਡਿਸਟੈਂਸ ਨੂੰ।
ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਨਵਾਂ ਟ੍ਰਿਪ ਸ਼ੁਰੂ ਕਰਨ ਲੱਗੇ ਹਾਂ ਜੋ ਕਿ ਮਸੂਰੀ ਦਾ ਹੋਏਗਾ। ਅੱਜ ਤੁਹਾਨੂੰ ਬਾਈ ਰੋਡ ਮਸੂਰੀ ਦਾ ਟ੍ਰਿਪ ਕਰਾਵਾਂਗੇ ਤੇ ਜੋ ਜੋ ਵੀ ਰਸਤੇ 'ਚ ਦੇਖਾਂਗੇ ਉਹ ਸਾਰਾ ਤੁਹਾਨੂੰ ਦਿਖਾਵਾਂਗੇ ਤੇ ਉੱਥੇ ਜਾ ਕੇ ਜਿਹੜੀਆਂ ਵੀ ਡੈਸਟੀਨੇਸ਼ਨਸ ਹੈਗੀਆਂ ਨੇ ਉਹ ਦਿਖਾਵਾਂਗੇ ਤੁਹਾਨੂੰ। ਤੇ ਬਾਈ ਰੋਡ ਜਾਣ ਦਾ ਕਿੰਨਾ ਤੇਲ ਦਾ ਖਰਚਾ ਆਉਂਦਾ ਗੱਡੀ ਦਾ, ਕਿੰਨੇ ਟੋਲ ਆਉਂਦੇ ਆ ਤੇ ਕਿਹੜਾ ਆਪਾਂ ਰਸਤਾ ਫੋਲੋ ਕਰਦੇ ਹੋਏ ਜਾਣਾ, ਉਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਇਸ ਵਲੌਗ 'ਚ ਦੇਣ ਵਾਲੇ ਹਾਂ। ਸੋ ਪੂਰੀ ਜਾਣਕਾਰੀ ਲਈ ਸਾਡੇ ਵਲੌਗ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ ਤੇ ਅਗਰ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ।
ਜਿਹੜਾ ਮਸੂਰੀ ਦਾ ਡਿਸਟੈਂਸ ਹੈਗਾ ਪਟਿਆਲੇ ਤੋਂ, ਉਹ ਤਕਰੀਬਨ 250 ਕਿਲੋਮੀਟਰ ਹੈਗਾ ਤੇ ਜਿਹਨੂੰ ਕਵਰ ਕਰਨ ਦੇ ਲਈ ਮੈਕਸਿਮਮ 6 ਘੰਟੇ ਲੱਗਦੇ ਨੇ।
ਤੇ ਇੱਕ ਵਾਰ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਂਦੇ ਆ। ਬਿਲਕੁਲ ਹਜੇ ਹਨੇਰਾ ਪਿਆ ਕਿਉਂਕਿ ਜ਼ਿਆਦਾ ਅਰਲੀ ਹੈ, ਹਨਾ। 4:15 ਚੱਲੇ ਸੀ ਅਸੀਂ ਘਰੋਂ। ਦਿਖਾਉਂਦੇ ਆ ਤੁਹਾਨੂੰ ਰੋਡ ਦਾ ਵਿਊ। ਹਾਂਜੀ, ਕਿਸੇ ਵੀ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਪੇਟ ਪੂਜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਅਸੀਂ ਨਾਸ਼ਤਾ ਕਰਕੇ ਨਹੀਂ ਨਿਕਲੇ ਸੀਗੇ ਘਰੋਂ, ਤਾਂ ਰਸਤੇ ਦੇ ਵਿੱਚ ਅਸੀਂ ਇੱਥੇ ਰੁਕੇ ਹਾਂ। ਈਗਲ ਮੋਟਲ ਕਰਕੇ ਇਹ ਜਿਹੜੀ ਜਗ੍ਹਾ ਹੈਗੀ ਹੈ ਤੇ ਮੇਨ ਹਾਈਵੇ ਤੇ ਹੈ, ਜੀਟੀ ਰੋਡ ਤੇ। ਤੁਸੀਂ ਪਟਿਆਲਾ ਤੋਂ ਚੰਡੀਗੜ੍ਹ ਵਾਲੀ ਸਾਈਡ ਜਾਓਗੇ ਤਾਂ ਤੁਹਾਨੂੰ ਲੈਫਟ ਸਾਈਡ ਇਹ ਪਏਗੀ। ਬਹੁਤ ਹੀ ਪਿਆਰੀ ਲੋਕੇਸ਼ਨ ਹੈ। ਤੇ ਚਲੋ ਪਹਿਲਾਂ ਨਾਸ਼ਤਾ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਮਿਲਦੇ ਹਾਂ।
ਹਾਂਜੀ, ਹੁਣ ਅਸੀਂ ਰੁਕੇ ਹਾਂ ਈਗਲ ਮੋਟਲ 'ਤੇ। ਇਹ ਰਾਜਪੁਰੇ ਤੋਂ ਜਦੋਂ ਆਪਾਂ ਅੰਬਾਲੇ ਨੂੰ ਜਾਂਦੇ ਹਾਂ ਤੇ ਬਾਈਪਾਸ 'ਤੇ ਪੈਂਦਾ ਇਹ।
ਉੱਥੇ ਰੁਕੇ ਹਾਂ ਅਸੀਂ। ਆਰਡਰ ਕਰਿਆ ਇੱਕ ਹੌਟ ਮਿਲਕ ਅਤੇ ਇੱਕ ਆਲੂ ਮਿਕਸ ਪਰਾਂਠਾ। ਇਹਦੀ ਸਿਟਿੰਗ ਦਿਖਾਉਣਾ ਤੁਹਾਨੂੰ ਮੈਂ ਥੋੜ੍ਹੀ ਜਿਹੀ, ਕਿਸ ਤਰੀਕੇ ਦੀ ਸਿਟਿੰਗ ਹੈ। ਆਹ ਦੇਖੋ, ਇਹ ਇੱਥੇ ਤਕਰੀਬਨ 60-70 ਬੰਦਿਆਂ ਦੀ ਇੱਕ ਹਾਲ ਹੈ, ਉਹਦੇ 'ਚ ਸਿਟਿੰਗ ਹੈਗੀ ਹੈ। ਇਹ ਨਾ ਮੈਂ ਹੋਰ ਨੋਟ ਕਰੀ ਹੈ, ਜਿੰਨੇ ਵੀ ਹੁੰਦੇ ਨੇ ਹਾਈਵੇ 'ਤੇ ਜਿਹੜੇ ਵਧੀਆ ਬਣੇ ਹੁੰਦੇ ਨੇ ਰੈਸਟੋਰੈਂਟ ਟਾਈਪ ਨਾ, ਇੱਥੇ ਜ਼ਿਆਦਾਤਰ ਨਾ ਸਰਕਾਰੀ ਬੱਸਾਂ ਅਤੇ ਪ੍ਰਾਈਵੇਟ ਬੱਸਾਂ ਜ਼ਿਆਦਾ ਰੁਕਦੀਆਂ ਨੇ।
ਹੂੰ।
ਹੈ ਨਾ? ਹੂੰ
ਉਹਨਾਂ ਦਾ ਐਕਚੁਅਲੀ ਫਿਕਸ ਕਰਿਆ ਹੁੰਦਾ ਨਾ, ਸਟੋਪੇਜ ਫਿਕਸ ਹੁੰਦੇ ਆ, ਕਦੋਂ ਕਿਹੜੇ ਤੇ ਬ੍ਰੇਕਫਾਸਟ ਲਈ ਕਿੱਥੇ ਰੁਕਣਾ ਹੈ, ਡਿਨਰ ਲੰਚ ਲਈ ਕਿੱਥੇ ਰੁਕਣਾ ਹੈ, ਤਾਂ ਉਸ ਅਕੋਰਡਿੰਗ ਰੁਕਦੇ ਨੇ।
ਹੂੰ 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 ਇਹ ਤਾਂ ਹੈ, ਕਾਫੀ ਪੁਰਾਣਾ ਹੈ ਇਹ ਬਣਿਆ ਹੋਇਆ।
ਹਾਂ, ਹੈ ਤਾਂ ਕਾਫੀ ਪੁਰਾਣਾ। ਆਪਾਂ ਯਾਦ ਹੈ ਇੱਕ ਵਾਰ ਸ਼ਿਮਲੇ ਗਏ ਸੀ, ਹਨਾ?
ਹੂੰ ਸ਼ਿਮਲੇ ਸ਼ਿਮਲੇ
ਸ਼ਿਮਲੇ ਗਏ ਸੀ, ਤੁਹਾਡਾ ਸਟਾਫ ਸੀਗਾ ਸਾਰਾ, ਤਦ ਆਪਾਂ ਇੱਥੇ ਹੀ ਰੁਕੇ ਸੀ, ਹਨਾ?
ਹੂੰ। ਇੱਥੇ ਰੁਕੇ ਸੀ, ਇੱਥੇ ਬ੍ਰੇਕਫਾਸਟ ਕਰਿਆ ਸੀ ਆਪਾਂ। ਪਰਾਂਠਾ ਤਾਂ ਇਹਦਾ ਵੀ ਠੀਕ ਲੱਗ ਰਿਹਾ।
ਹੂੰ।
ਹੂੰ।
ਕਿੱਧਰ ਰੱਖਾਂ ਚਮਚ? ਪਰਾਂਠਾ ਤਾਂ ਠੀਕ ਹੈ।
ਟੇਸਟੀ ਹੈ ਪਰਾਂਠਾ, ਟੇਸਟੀ ਹੈ ਯਾਰ ਪਰਾਂਠਾ ਇਹਦਾ।
ਹੂੰ
ਮਿਕਸ ਹੈ ਨਾ ਇਹ।
ਹੂੰ।
ਅਸੀਂ ਇਸ ਵਾਰ ਜਿਹੜਾ ਆਰਡਰ ਕਰਿਆ ਮਿਕਸ ਪਰਾਂਠਾ, ਅਸੀਂ ਜਿੱਥੇ ਰੈਗੂਲਰ ਰੁਕਦੇ ਹਾਂ ਉਹ ਮਯੂਰ ਢਾਬਾ ਹੈ, ਬਟ ਇਸ ਵਾਰ ਅਸੀਂ ਚੇਂਜ ਕਰਕੇ ਦੇਖਿਆ ਕਿ ਇੱਕ ਵਾਰ ਹੋਰ ਕਿਤੇ ਦੇਖੀਏ ਟਰਾਈ ਕਰਕੇ। ਤਾਂ ਪਹਿਲਾਂ ਸਾਨੂੰ ਮਾਹੌਲ ਇੱਥੇ ਦਾ ਇੰਨਾ ਕੰਫਰਟੇਬਲ ਨਹੀਂ ਲੱਗ ਰਿਹਾ ਸੀਗਾ। ਕੰਫਰਟੇਬਲ ਇਨ ਦਾ ਸੈਂਸ ਮਤਲਬ ਕਿ ਜਿਹੜੀ ਅੰਦਰ ਦੀ, ਹਾਂ, ਉਹ ਮੈਚ ਨਹੀਂ ਕਰ ਰਹੀ ਸੀਗੀ।
ਵਾਈਬ ਮੈਚ ਨਹੀਂ ਹੋ ਰਹੀ।
ਬਟ ਫਿਰ ਆਰਡਰ ਕਰਿਆ ਸੀ ਪਰਾਂਠਾ, ਠੀਕ ਹੈ, ਅੱਛਾ।
ਅੱਛਾ ਹੈ ਪਰਾਂਠਾ, ਟੇਸਟੀ ਹੈ। ਅਸੀਂ ਪਹਿਲਾਂ ਇੱਕ ਹੀ ਆਰਡਰ ਕੀਤਾ।
ਅਸੀਂ ਚਾਹ ਤੋਂ ਦੁੱਧ 'ਤੇ ਆ ਗਏ ਹੁਣ।
ਹੂੰ
ਸਪਾਈਸੀ ਵੀ ਹੈ ਪਰੌਂਠਾ ਇਹ।
ਹੂੰ। ਸਵੇਰੇ ਸਵੇਰੇ ਇੰਨੀ ਭੁੱਖ ਵੀ ਨਹੀਂ ਸੀਗੀ। ਅਸੀਂ ਦੋਨਾਂ ਨੇ ਇੱਕੋ ਹੀ ਪਰਾਂਠਾ ਮੰਗਾਇਆ ਸੀ, ਉਹਦੇ ਨਾਲ ਹੀ ਫੁੱਲ ਹੋ ਗਏ, ਹਨਾ?
ਉਹਨਾਂ ਦੀ ਸਟਫਿੰਗ ਹੈਵੀ ਹੈ ਨਾ ਪਰਾਂਠੇ ਦੀ, ਪਰਾਂਠੇ ਦੀ ਸਟਫਿੰਗ ਹੈਵੀ ਹੈ।
ਹੋਰ ਖਾਣ ਦਾ ਮਨ ਤਾਂ ਨਹੀਂ ਕਰ ਰਿਹਾ।
ਕਹਿੰਦੇ ਨਹੀਂ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ।
ਵੈਸੇ ਸਾਡਾ ਟਾਰਗੇਟ ਨਾ 5:50 ਦਾ ਸੀ ਘਰੋਂ ਚੱਲਣ ਦਾ, ਪਰ ਅਸੀਂ ਬੜੇ ਵਧੀਆ ਟਾਈਮ ਨਾਲ ਨਿਕਲ ਆਏ। 4:15 ਤੇ ਨਿਕਲ ਆਏ, 4:15 ਆ ਗਏ ਸੀ ਅਸੀਂ ਘਰੋਂ।
5 ਵਜੇ ਦਾ ਅਲਾਰਮ ਲਾਇਆ ਹੋਇਆ ਸੀ, ਬਟ ਰਾਤ ਨੂੰ 1:30 2 ਵਜੇ ਤੋਂ ਬਾਅਦ ਨੀਂਦ ਹੀ ਨਹੀਂ ਆਈ ਹੈਗੀ। ਫਿਰ ਅਸੀਂ 3 ਵਜੇ ਤੋਂ ਮਤਲਬ ਉੱਠ ਕੇ ਰੈਡੀ ਹੋਣ ਲੱਗ ਗਏ। 4 ਵਜੇ ਅਸੀਂ ਨਿਕਲੇ ਸੀ ਘਰੋਂ। ਹੁਣ ਹੀ ਅਲਾਰਮ ਵੱਜਿਆ ਮੇਰੇ ਫੋਨ ਦਾ, 5 ਵਜੇ ਦਾ ਲਾਇਆ ਹੋਇਆ ਸੀਗਾ। ਇੱਕ ਘੰਟਾ, ਇੱਕ ਘੰਟਾ ਵੀ ਨਹੀਂ, ਅੱਧਾ ਪੌਣਾ ਘੰਟਾ ਕਹਿ ਲਓ ਤੁਸੀਂ, ਪਹਿਲਾਂ ਨਿਕਲ ਗਏ। ਬਾਰਿਸ਼ ਪੈ ਰਹੀ ਹੈ ਯਾਰ ਪੂਰੀ ਅੱਜ ਤਾਂ, ਰੇਨੀ ਡੇ ਹੋਇਆ ਹੋਇਆ ਹੈ।
ਕਾਫੀ ਪਿੱਛੋਂ ਚੱਲ ਰਹੀ ਹੈ ਬਾਰਿਸ਼ ਹੁਣ।
ਅੰਬਾਲੇ ਤੋਂ ਚੱਲ ਰਹੀ ਹੈ ਬਾਰਿਸ਼। 6:35 ਹੋ ਗਏ ਜੀ, ਅਸੀਂ ਕਾਲੇ ਅੰਬ ਦੇ ਪਹਾੜਾਂ ਦੇ ਵਿੱਚ ਆ ਹੁਣ। ਸਾਨੂੰ ਬਾਰਿਸ਼ ਜਿਹੜੀ ਹੈਗੀ ਅੰਬਾਲੇ ਤੋਂ ਹੀ ਬਾਰਿਸ਼ ਚੱਲ ਰਹੀ ਹੈ ਕੰਟੀਨਿਊਸਲੀ। ਜਦੋਂ ਘਰੋਂ ਚੱਲੇ ਸੀ ਉਦੋਂ ਨਹੀਂ ਸੀਗੀ ਬਾਰਿਸ਼, ਬਟ ਹੁਣ ਇੱਥੇ ਲਗਾਤਾਰ ਹੀ ਬਾਰਿਸ਼ ਚੱਲ ਰਹੀ ਹੈ। ਪਰ ਮੌਨਸੂਨ ਦੇ ਟਾਈਮ ਦੇ ਵਿੱਚ ਹੁੰਦਾ ਕੀ ਹੈ ਕਿ ਚਾਹੇ ਹਿਮਾਚਲ ਹੈ ਚਾਹੇ ਉੱਤਰਾਖੰਡ ਹੈ, ਇਹਨਾਂ ਏਰੀਆ 'ਚ ਬਾੜ ਤਾਂ ਆਉਂਦੀ ਆਉਂਦੀ ਹੈ ਤੇ ਕਾਫੀ ਜਗ੍ਹਾ ਤੇ ਲੈਂਡਸਲਾਈਡ ਵੀ ਹੁੰਦਾ।
ਬਾਹਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ।
ਨਾਹਨ ਇੱਥੋਂ ਤਕਰੀਬਨ 9 ਕਿਲੋਮੀਟਰ ਤੇ ਹੈ ਤੇ ਕਾਲੇ ਅੰਬ ਦੇ ਪਹਾੜ ਚੱਲ ਰਹੇ ਨੇ, ਥੋੜਾ ਵਿੱਚ ਪਹਾੜੀ ਏਰੀਆ ਆ ਜਾਂਦਾ।
ਤੇ ਰੇਨ ਡ੍ਰੌਪਸ ਸੁਣੋ ਤੁਸੀਂ, ਸਿੱਧੀਆਂ ਸ਼ੀਸ਼ੇ ਤੇ ਗੱਡੀ ਦੇ ਤੇ ਵੱਜ ਰਹੀਆਂ ਤੇ ਕਿੰਨੀ ਸੋਹਣੀ ਸਾਊਂਡ ਆ ਰਹੀ ਹੈ।
ਹੁਣ ਅਸੀਂ ਪੌਂਟਾ ਸਾਹਿਬ ਕੋਲ ਪਹੁੰਚ ਗਏ ਹਾਂ। ਤਕਰੀਬਨ 3.75 ਘੰਟੇ ਦਾ ਸਫ਼ਰ ਸਾਡਾ ਨਿਕਲ ਗਿਆ ਤੇ ਬਾਰਿਸ਼ ਕੰਟੀਨਿਊਟੀ ਦੇ ਵਿੱਚ ਚੱਲ ਹੀ ਰਹੀ ਹੈ। ਇੱਥੇ ਵੀ ਹਜੇ ਬਾਰਿਸ਼ ਹੋ ਰਹੀ ਹੈ।
ਮੈਨੂੰ ਲੱਗਦਾ ਅੱਜ ਆਪਾਂ ਨੂੰ ਬਾਰਿਸ਼ ਹੀ ਮਿਲੂਗੀ। ਇੱਕ ਵਾਰ ਪਹਿਲਾਂ ਵੀ ਮਸੂਰੀ ਆਏ ਸੀ, ਉਦੋਂ ਵੀ ਬਾਰਿਸ਼ ਹੀ ਮਿਲੀ ਸੀਗੀ।
ਹਾਂ, ਦੇਖਦੇ ਹਾਂ ਜਾ ਕੇ ਮਸੂਰੀ।
ਪੌਂਟਾ ਸਾਹਿਬ 'ਚ ਐਂਟਰੀ ਹੈ ਜੀ। ਦੇਖਦੇ ਹਾਂ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਆਹ ਦੇਖੋ ਰਿਵਰ ਦੇ ਵਿੱਚ ਪਾਣੀ ਕਿਵੇਂ ਆ ਰਿਹਾ। ਹੁਣ ਨਾ ਲੈਂਡਸਲਾਈਡਸ ਵਗੈਰਾ ਹੋ ਰਹੀਆਂ ਨੇ ਆਲੇ ਦੁਆਲੇ, ਤੇ ਉਹਦੇ ਕਰਕੇ ਕਈ ਵਾਰ ਇਹ ਤਬਾਹੀ ਦਾ ਕਾਰਨ ਵੀ ਬਣ ਜਾਂਦੇ ਆ। ਐਵੇਂ ਫਿਰ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਆ ਜਾਂਦਾ ਨਦੀਆਂ ਦੇ ਵਿੱਚ, ਫਿਰ ਜਿਹੜੇ ਨੀਵੇਂ ਹੁੰਦੇ ਆ ਵਿਲੇਜ, ਜਿਹੜੇ ਹੁੰਦੇ ਪਿੰਡ ਨੀਵੇਂ, ਉਹਨਾਂ ਨੂੰ ਨੁਕਸਾਨ ਪਹੁੰਚਦਾ ਇਹਦੇ ਨਾਲ।
City lights blink, they got secrets to spill. Painted asphalt whispers a soulful chill.
ਆਹ ਦੇਖੋ ਜੀ ਕੀ ਨਾਮ ਰੱਖਿਆ ਹੋਇਆ ਇਹਨਾਂ ਨੇ, ਬੇਵਫਾ ਚਾਏ ਵਾਲਾ।
ਹਾਂਜੀ, ਅਸੀਂ ਰੁਕੇ ਸੀਗੇ ਪੰਜਾਬੀ ਸਰਦਾਰ ਜੀ ਪੰਜਾਬੀ ਢਾਬਾ ਤੇ ਰੁਕੇ ਸੀਗੇ। ਇੱਥੇ ਅਸੀਂ ਇੱਕ ਤੰਦੂਰੀ ਪਰਾਂਠਾ ਲਿਆ ਤੇ ਇੱਕ ਚਾਹ ਲਈ ਹੈ। ਆ ਦੇਖੋ ਜੀ, ਬੈਕ ਤੋਂ ਕੁਛ ਇਸ ਤਰੀਕੇ ਦਾ ਹੈ। ਹੁਣ ਰੁਕੀ ਹੈ ਨਾ, ਹਲਕੀ ਹਲਕੀ ਬਾਰਿਸ਼ ਹੋਣ ਹੋਈ ਹੈ।
ਉਧਰ ਦਿਖਾਓ, ਉਧਰ ਜੰਗਲ ਦਾ ਵੀ।
ਆ ਦਿਖਾਉਂਦੇ ਹਾਂ ਤੁਹਾਨੂੰ ਵਿਊ। ਆਹ ਦੇਖੋ, ਕੁਛ ਇਸ ਤਰੀਕੇ ਦਾ ਵਿਊ ਹੈ। ਆਹ ਉਹ ਢਾਬਾ ਹੈ, ਸਰਦਾਰ ਜੀ ਢਾਬਾ। ਇਹ ਬੇਵਫਾ ਚਾਹ, ਅਸੀਂ ਇੱਕ ਕੱਪ ਲਿਆ ਬੇਵਫਾ ਚਾਹ ਦਾ। ਹਾਂਜੀ।
ਬੇਵਫਾ ਚਾਹ ਪੀਤੀ ਆਪਾਂ।
ਅੱਜ ਮੌਸਮ ਜਿਹੜਾ ਹੈਗਾ, ਬੱਦਲ ਪੂਰੇ ਛਾਏ ਹੋਏ ਨੇ।
ਦੇਖਿਓ ਕਿਤੇ ਬੇਵਫਾ ਚਾਹ ਪੀ ਕੇ ਬੇਵਫਾ ਹੀ ਨਾ ਬਣ ਜਾਓ।
ਨਹੀਂ ਨਹੀਂ, ਚਾਹ ਤਾਂ ਤੁਸੀਂ ਵੀ ਪੀਤੀ ਹੈ।
ਹਾਂ, ਪੀਤੀ ਤਾਂ ਦੋਨਾਂ ਨੇ ਹੀ ਹੈ।
ਫੇਰ ਕੋਈ ਟੈਨਸ਼ਨ ਨਹੀਂ। ਬਹੁਤ ਅੱਛਾ ਵਿਊ ਹੈ ਜੀ।
ਦੇਹਰਾਦੂਨ ਤੋਂ ਮਸੂਰੀ ਤੱਕ ਦਾ ਇਹ ਅੱਧੇ ਘੰਟੇ ਦਾ ਸਫ਼ਰ ਇੰਨਾ ਸ਼ਾਨਦਾਰ ਸੀ ਅਤੇ ਇਹਦਾ ਜਿਹੜਾ ਵਿਊ ਹੈ ਉਹ ਇੰਨਾ ਸੁਹਾਵਣਾ ਸੀ ਕਿ ਸਾਨੂੰ ਮੰਜ਼ਿਲ 'ਤੇ ਪਹੁੰਚਣ ਦਾ ਦੁੱਗਣਾ ਸਵਾਦ ਆ ਰਿਹਾ ਸੀ। ਦੇਖੋ, ਇਹ ਰਾਸਤਾ ਸਾਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਬਾਹਰਲੇ ਦੇਸ਼ ਦੀ ਰੋਡ 'ਤੇ, ਸੜਕ 'ਤੇ ਅਸੀਂ ਜਾ ਰਹੇ ਹੋਈਏ।
ਐਵੇਂ ਲੱਗ ਰਿਹਾ ਸੀ ਕਿ ਇੰਡੀਆ ਦੇ ਵਿੱਚ ਤਾਂ ਇਹ ਹੈ ਹੀ ਨਹੀਂ, ਇੰਨਾ ਵਧੀਆ ਦ੍ਰਿਸ਼। ਕਹਿੰਦੇ ਨੇ ਜੇ ਰਾਸਤੇ ਵਧੀਆ ਹੋਣ ਤਾਂ ਮੰਜ਼ਿਲ ਹੋਰ ਵੀ ਜ਼ਿਆਦਾ ਖੂਬਸੂਰਤ ਲੱਗਦੀ ਹੈ। ਸੋ ਜਦੋਂ ਵੀ ਤੁਸੀਂ ਕਿਸੇ ਡੈਸਟੀਨੇਸ਼ਨ 'ਤੇ ਜਾਣਾ ਤਾਂ ਕੋਸ਼ਿਸ਼ ਕਰੋ ਜਿਹੜੇ ਰਸਤੇ ਦੇ ਜਿਹੜੇ ਵਿਊ ਨੇ, ਉੱਥੇ ਤੁਸੀਂ ਰੁਕ ਰੁਕ ਕੇ ਜਾਓ, ਰਸਤਾ ਇੰਜੋਏ ਕਰਦੇ ਹੋਏ ਜਾਓ। ਕਈ ਵਾਰ ਕੀ ਹੁੰਦਾ, ਜਿਹੜੀ ਆਪਣੀ ਡੈਸਟੀਨੇਸ਼ਨ ਹੁੰਦੀ ਹੈ, ਉੱਥੇ ਪਹੁੰਚ ਕੇ ਆਪਾਂ ਨੂੰ ਇੰਨਾ ਮਤਲਬ ਵਧੀਆ ਨਹੀਂ ਲੱਗਦਾ ਜਿੰਨਾ ਆਪਾਂ ਰਸਤੇ ਦੇ ਵਿੱਚ ਜ਼ਿਆਦਾ ਇੰਜੋਏ ਕਰ ਲੈਂਦੇ ਹਾਂ। ਸੋ ਮੈਂ ਤਾਂ ਤੁਹਾਨੂੰ ਇਹੀ ਸੁਜੈਸ਼ਨ ਦੇਵਾਂਗੀ ਕਿ ਅਗਰ ਤੁਸੀਂ ਡੇ ਟਰਿਪ 'ਤੇ ਵੀ ਜਾ ਰਹੇ ਹੋ ਤਾਂ ਫੁੱਲ ਰਸਤੇ 'ਚ ਇੰਜੋਏ ਕਰਦੇ ਹੋਏ ਜਾਓ। ਡੈਸਟੀਨੇਸ਼ਨ ਦੀ ਪਰਵਾਹ ਨਾ ਕਰੋ ਕਿ ਉੱਥੇ ਅਸੀਂ ਕਿੰਨੇ ਟਾਈਮ 'ਚ ਪਹੁੰਚਾਂਗੇ, ਬਟ ਰਸਤਾ ਵੀ ਇੰਜੋਏ ਕਰੋ। ਜ਼ਰੂਰੀ ਨਹੀਂ ਤੁਹਾਡਾ ਜਿਹੜਾ ਟਰੈਵਲਿੰਗ ਦਾ ਐਕਸਪੀਰੀਅੰਸ ਆ ਉਹ ਸਿਰਫ ਵਧੀਆ ਹੀ ਵਧੀਆ ਹੋਵੇ। ਟਰੈਵਲਿੰਗ ਦੇ ਵਿੱਚ ਕੀ ਹੁੰਦਾ, ਹਰ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ, ਬੈਡ ਵੀ ਹੁੰਦਾ, ਗੁੱਡ ਵੀ ਹੁੰਦਾ, ਅਤੇ ਰਸਤੇ ਵੀ ਹਰ ਤਰ੍ਹਾਂ ਦੇ ਤੁਹਾਨੂੰ ਮਿਲਣਗੇ, ਸੀਨਿਕ ਵਿਊ ਮਿਲਣਗੇ ਅਤੇ ਨਾਲ ਨਾਲ ਇੱਦਾਂ ਦੇ ਉੱਬੜ ਖਾਬੜ ਰਸਤੇ ਵੀ ਤੁਹਾਨੂੰ ਮਿਲਣਗੇ।
ਇਹ ਸਿਟੀ ਦੇ ਵਿੱਚ ਮਿਲਾ ਦੂਗਾ ਤੇ ਬਾਈਪਾਸ ਅਜੇ ਬਣਿਆ ਨਹੀਂ ਹੈਗਾ, ਅੰਡਰ ਕੰਸਟਰਕਸ਼ਨ ਚੱਲ ਰਹੀ ਹੈ। ਦੇਖੋ ਸਾਹਮਣੇ ਇੱਧਰ ਇਹ ਸਾਰਾ ਬਾਈਪਾਸ ਹੀ ਹੈ ਜੀ। ਆਹ ਦੇਖੋ, ਇਹ ਪੁਰਾਣਾ ਰਸਤਾ ਸੀ ਜਿਹੜਾ ਆਪਾਂ ਪਹਿਲਾਂ ਵੀ, ਯਾਦ ਹੈ ਤੁਹਾਨੂੰ, ਇੱਧਰੋਂ ਗਏ ਸੀ ਇੱਕ ਵਾਰ।
ਹਾਂਜੀ।
ਇਹ ਪੁਰਾਣਾ ਰਸਤਾ ਹੈ ਜੀ। ਇਹ ਚਲੋ ਇਹ ਹੈ ਵੀ ਹੁਣ ਜਿਵੇਂ ਟ੍ਰੈਫਿਕ ਵਗੈਰਾ ਦੇ ਦਿਨਾਂ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ ਜਾਮ ਜੂਮ ਦੀ, ਤਾਂ ਬਾਈਪਾਸ ਵਧੀਆ ਹੈ।
For 1 kilometer.
ਬਾਈਪਾਸ ਕੱਢਤਾ ਇਹਨਾਂ ਨੇ।
ਇਹ ਦੇਖੋ ਦੇਹਰਾਦੂਨ ਦੀ ਜਿਹੜੀ ਮਾਰਕੀਟ ਹੈ, ਮੇਨ ਦੇਹਰਾਦੂਨ ਦਾ ਬਾਜ਼ਾਰ, ਉਹ ਹੁਣ ਉਹਦੇ ਅੰਦਰ ਦੀ ਹੋ ਕੇ ਜਾ ਰਹੇ ਆ।
Right at Prem Nagar Chowk onto Ambala, Paonta Sahib.
ਹੁਣ ਆਹ ਦੇਖੋ, ਇਹ ਰਿਸ਼ੀਕੇਸ਼ ਨੈਸ਼ਨਲ ਹਾਈਵੇ ਹੈ। ਹੁਣ ਇਹ ਤੇ ਚੜ੍ਹ ਗਏ ਆਪਾਂ,
Continue for 4 kilometers.
ਹੁਣ ਇਹਨੂੰ ਫੋਲੋ ਕਰਾਂਗੇ ਇਸ ਰੋਡ ਨੂੰ।
ਇੱਕ ਨਾ ਇੱਥੇ ਆ ਦੇਖੋ, ਜਿਹੜੇ ਵੀ ਆਟੋ ਦਿਖਣਗੇ ਤੁਹਾਨੂੰ, ਇਹ ਮਤਲਬ ਆਪਣੇ ਵਾਲੇ ਸਿਸਟਮ ਨਹੀਂ ਹੁੰਦਾ ਆਟੋਆਂ ਦਾ ਇੱਥੇ।
ਗੱਡੀਆਂ ਦੀ ਤਰ੍ਹਾਂ ਹੁੰਦੀ ਆ ਨਾ, ਵੈਨਾਂ ਜਿਹੀ ਦੀ ਤਰ੍ਹਾਂ ਹੁੰਦੀ ਆ ਲੁੱਕ ਇਹਨਾਂ ਦੀ।
ਇਸੀ ਲਈ ਇਹਨੂੰ ਦੇਵ ਭੂਮੀ ਕਹਿੰਦੇ ਨੇ ਉੱਤਰਾਖੰਡ ਨੂੰ। ਤੁਹਾਨੂੰ ਦੇਵੀ ਦੇਵਤਾਵਾਂ ਦੀਆਂ ਪ੍ਰਤਿਮਾਵਾਂ ਅਤੇ ਮੰਦਿਰ ਹਰ ਜਗ੍ਹਾ ਦੇਖਣ ਨੂੰ ਮਿਲਣਗੇ।
ਆਹ ਦੇਖ, ਛਤਰੀਆਂ ਹੀ ਛਤਰੀਆਂ ਦਿਖ ਰਹੀਆਂ ਨੇ ਹੁਣ ਉਰੇ।
ਅਸੀਂ ਪੂਰੇ ਰਸਤੇ ਨਾ ਛਤਰੀ ਲੱਭਦੇ ਆਏ ਕਿ ਕੋਈ ਦਿਖ ਜੇ ਸਾਨੂੰ, ਦਿਖ ਜੇ। ਸ਼ਾਪਸ ਵੀ ਬੰਦ ਸੀਗੀਆਂ। ਅਚਾਨਕ ਇੱਕ ਦੁਕਾਨ ਦਿਖੀ ਸੀ, ਉਹਨਾਂ ਨੇ ਇੰਨੀ ਮਹਿੰਗੀ ਦਿੱਤੀ।
ਆਹ ਛਤਰੀ ਲਈ ਹੈ,
ਆਹ ਵਾਲੀ ਸੀ, ਦਿਖਾਵਾਂਗੇ ਤੁਹਾਨੂੰ ਇਹ ਖੋਲ ਕੇ ਪ੍ਰੋਪਰ।
1000 ਰੁਪਏ ਦੀ ਛਤਰੀ ਹੈ ਇਹ ਪੂਰੀ
1000 ਰੁਪਏ ਦੀ ਦਿੱਤੀ ਆ। ਤੇ ਹੁਣ ਇਹਨੂੰ ਲੈਣ ਤੋਂ ਬਾਅਦ ਨਾਲ ਦੀ ਨਾਲ ਹੀ ਰੋਡ ਤੇ ਨਾ ਮਤਲਬ ਮੇਲਾ ਲੱਗਿਆ ਪਿਆ ਛਤਰੀਆਂ ਦਾ ਆਲੇ ਦੁਆਲੇ।
ਵੱਡੀ ਫੁੱਲ।
ਜੂਨ ਦੇ ਮੰਥ 'ਚ ਤੁਸੀਂ ਕਿਸੇ ਹਿਲ ਸਟੇਸ਼ਨ 'ਤੇ ਜਾਓ ਅਤੇ ਤੁਹਾਨੂੰ ਜਾਮ ਨਾ ਮਿਲੇ, ਇਹ ਹੋ ਹੀ ਨਹੀਂ ਸਕਦਾ। ਸੋ ਅਸੀਂ ਵੀ ਦੇਹਰਾਦੂਨ ਕ੍ਰੋਸ ਕਰਨ ਤੋਂ ਬਾਅਦ ਮਸੂਰੀ ਵਾਲੇ ਰਸਤੇ 'ਤੇ ਸਾਨੂੰ ਘੱਟੋ ਘੱਟ ਅੱਧੇ ਘੰਟੇ ਦਾ ਜਾਮ ਮਿਲਿਆ ਅਤੇ ਅਸੀਂ ਅੱਧਾ ਘੰਟਾ ਇਸ ਜਾਮ ਦੇ ਵਿੱਚ ਹੀ ਸਟਕ ਹੋ ਗਏ।
ਅਸੀਂ 10 ਕੁ ਵਜੇ ਜਾਮ 'ਚ ਫਸੇ ਸੀ ਤੇ 10:30 ਹੋ ਗਏ, ਤਕਰੀਬਨ ਅੱਧਾ ਘੰਟਾ ਸਾਨੂੰ ਜਾਮ 'ਚ ਹੀ ਲੱਗ ਗਿਆ। ਤੇ ਹੁਣ ਚੱਲਦੇ ਹਾਂ ਅੱਗੇ, ਦੇਖਦੇ ਹਾਂ ਅੱਗੇ ਕੋਈ ਜਾਮ ਨਾ ਮਿਲੇ।
1 ਕਿਲੋਮੀਟਰ ਤੇ ਹੀ ਸੀ ਜਾਮ ਹੈ। ਐਕਚੁਅਲ 'ਚ ਰੋਡ ਜਿਹੜੀ ਹੈਗੀ ਹੈ, ਲੈਂਡਸਲਾਈਡ ਹੋਇਆ ਹੋਇਆ ਸੀਗਾ, ਕ੍ਰੇਨ ਦੇ ਨਾਲ ਪੱਥਰ ਪੁੱਥਰ ਸਾਈਡ ਤੇ ਕਰ ਰਹੇ ਸੀਗੇ, ਤਾਂ ਕਰਕੇ ਜਾਮ ਮਿਲ ਗਿਆ।
ਹਾਂ,
ਦੇਖੋ ਇੱਧਰ ਦੂਜੀ ਸਾਈਡ ਦੇਖੋ ਹੁਣ ਤੁਸੀਂ ਜਾਮ।
ਐਗਜ਼ਿਟ ਵਾਲੀ ਸਾਈਡ ਦੇਖੋ, ਇੱਥੇ ਵੀ ਲਾਈਨ ਲੱਗੀ ਪਈ ਹੈ ਗੱਡੀਆਂ ਦੀ ਕਾਫੀ ਦੂਰ ਤੱਕ।
ਉਹੀ ਜਿਵੇਂ ਤੁਹਾਨੂੰ ਦੱਸਿਆ, ਬਰਸਾਤ ਦੇ ਟਾਈਮ ਨਾ ਲੈਂਡਸਲਾਈਡ ਵਗੈਰਾ ਹੁੰਦਾ ਹੈ ਪਹਾੜਾਂ 'ਚ। ਇੱਕ ਰੋਡ ਥੋੜੀ ਛੋਟੀ ਹੈ।
ਇਹ ਉੱਤਰਾਖੰਡ ਐਂਟਰੀ ਤੇ 60 ਰੁਪੀਸ ਚਾਰजेस ਨੇ।
ਚਲੋ ਭਈਆ।
ਮੈਂ ਇੱਕ ਕਵਿਤਾ ਪੜ੍ਹੀ ਸੀ, ਕੁਦਰਤ ਦਾ ਇਹ ਨਜ਼ਾਰਾ ਦੇਖ ਕੇ ਮੈਨੂੰ ਉਹ ਕਵਿਤਾ ਦੀਆਂ ਦੋ ਲਾਈਨਾਂ ਯਾਦ ਆ ਰਹੀਆਂ ਨੇ। ਸੌਂ ਗਏ ਪਹਾੜ ਧੁੰਦ ਲਪੇਟ ਕੇ, ਸੌਂ ਗਏ ਪਹਾੜ ਧੁੰਦ ਲਪੇਟ ਕੇ, ਤੇਰੇ ਮੇਰੇ ਹੰਝੂ ਬੱਦਲਾਂ ਵਿੱਚ ਸਮੇਟ ਕੇ। ਕੁਦਰਤ ਦਾ ਇਹ ਸੋਹਣਾ ਨਜ਼ਾਰਾ ਦੇਖ ਕੇ ਵੱਧ ਚੱਲੇ ਸੀ ਆਪਣੀ ਮੰਜ਼ਿਲ ਵੱਲ, ਇਸ ਉਮੀਦ 'ਚ ਕਿ ਅੱਗੇ ਸਾਨੂੰ ਹੋਰ ਕੋਈ ਟਰੈਫਿਕ ਜਾਮ ਨਾ ਮਿਲੇ।
ਇਹ ਮਸੂਰੀ ਇੱਥੋਂ 1.5 ਕਿਲੋਮੀਟਰ ਹੈ ਲਾਇਬ੍ਰੇਰੀ ਚੌਂਕ, ਮਾਲ ਰੋਡ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਤੋਂ ਪਿੱਛੇ ਜਾਮ ਲੱਗਿਆ ਹੋਇਆ ਹੈ। ਘੱਟੋ ਘੱਟ 15 ਮਿੰਟ ਦਾ ਜਾਮ ਹੈ ਇਹ, ਕਿਉਂਕਿ ਸਿੰਗਲ ਰੋਡ ਹੈ, ਛੋਟੀ ਰੋਡ ਹੈ ਇਹ। ਆਉਣ ਜਾਣ ਲਈ ਟ੍ਰੈਫਿਕ ਜਿਹੜੀ ਹੈਗੀ ਹੈ, ਸੰਡੇ ਕਰਕੇ ਰਸ਼ ਵੀ ਜ਼ਿਆਦਾ ਹੈ, ਤਾਂ ਉਸ ਕਰਕੇ ਸਾਰੀ ਟ੍ਰੈਫਿਕ ਵਨ ਸਾਈਡ ਕਰੀ ਹੋਈ ਹੈ। ਹੁਣ ਉੱਧਰੋਂ ਗੱਡੀਆਂ ਨੀਚੇ ਉਤਰ ਰਹੀਆਂ ਨੇ, ਇਹ ਗੱਡੀਆਂ ਉੱਪਰ ਜਾਣਗੀਆਂ ਹੁਣ।
ਵੈਸੇ ਅਗਰ ਤੁਸੀਂ ਆਉਂਦੇ ਹੋ ਜੂਨ ਮੰਥ ਦੇ ਵਿੱਚ ਇੱਦਾਂ ਦੇ ਹਿੱਲੀ ਏਰੀਆ ਦੇ ਵਿੱਚ ਜਾਂ ਮਸੂਰੀ ਆਉਂਦੇ ਹੋ, ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਦੇਹਰਾਦੂਨ ਆਪਣੀ ਕਾਰ ਖੜ੍ਹਾ ਕੇ ਉੱਥੋਂ ਸਕੂਟਰੀ ਜਾਂ ਬਾਈਕ ਰੈਂਟ 'ਤੇ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਇੱਦਾਂ ਆਉਂਦੇ ਆ ਸਕੂਟਰੀ ਬਾਈਕ ਰੈਂਟ 'ਤੇ ਲੈ ਕੇ। ਇਸ ਨਾਲ ਕੀ ਹੁੰਦਾ, ਤੁਸੀਂ ਟਰੈਫਿਕ ਜਾਮ 'ਚ ਫਸਣੋਂ ਬਚ ਜਾਂਦੇ ਹੋ, ਟਰੈਫਿਕ ਨਹੀਂ ਮਿਲਦੀ ਤੁਹਾਨੂੰ, ਸਕੂਟਰੀ ਅਤੇ ਮੋਟਰਸਾਈਕਲ ਆਸਾਨੀ ਨਾਲ ਨਿਕਲ ਜਾਂਦੇ ਨੇ। ਪਹਿਲਾਂ ਅਸੀਂ ਵੀ ਸੋਚ ਰਹੇ ਸੀ, ਬਟ ਫਿਰ ਅਸੀਂ ਸੋਚਿਆ ਕਿ ਬਾਰਿਸ਼ ਹੋ ਰਹੀ ਹੈ, ਕੌਣ ਬਾਰਿਸ਼ ਦੇ ਵਿੱਚ ਸਕੂਟੀ 'ਤੇ ਜਾਏਗਾ। ਬਟ ਜਦੋਂ ਇੱਥੇ ਜਾਮ ਦੇ ਵਿੱਚ ਫਸੇ ਤਾਂ ਸਾਨੂੰ ਫੀਲ ਹੋਇਆ ਕਿ ਅਸੀਂ ਗਲਤੀ ਕਰਤੀ, ਅਸੀਂ ਸਕੂਟੀ ਰੈਂਟ 'ਤੇ ਲੈ ਹੀ ਲੈਣੀ ਸੀ।
ਆਉਣ ਜਾਣ ਲਈ ਟ੍ਰੈਫਿਕ ਜਿਹੜੀ ਹੈਗੀ ਹੈ, ਸੰਡੇ ਕਰਕੇ ਰਸ਼ ਵੀ ਜ਼ਿਆਦਾ ਹੈ, ਤਾਂ ਉਸ ਕਰਕੇ ਸਾਰੀ ਟ੍ਰੈਫਿਕ ਵਨ ਸਾਈਡ ਕਰੀ ਹੋਈ ਹੈ। ਹੁਣ ਉੱਧਰੋਂ ਗੱਡੀਆਂ ਨੀਚੇ ਉਤਰ ਰਹੀਆਂ ਨੇ, ਇਹ ਗੱਡੀਆਂ ਉੱਪਰ ਜਾਣਗੀਆਂ ਹੁਣ।
ਚਲੋ, ਟਰੈਵਲਿੰਗ ਦੇ ਵਿੱਚ ਹਰ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ, ਜਿਵੇਂ ਤੁਹਾਨੂੰ ਦੱਸਿਆ ਹੀ ਸੀ। ਅਤੇ ਮੈਂ ਆਪਣਾ ਟਾਈਮ ਪਾਸ ਕਰ ਰਹੀ ਸੀ ਵਾਟਰ ਡਰੋਪਲੇਟਸ ਨੂੰ ਦੇਖ ਕੇ, ਬਹੁਤ ਹੀ ਪਿਆਰੇ ਲੱਗ ਰਹੇ ਸੀ ਸ਼ੀਸ਼ੇ 'ਤੇ ਗਿਰਦੇ ਹੋਏ, ਅਤੇ ਆਲੇ ਦੁਆਲੇ ਦਾ ਐਟਮੋਸਫੇਅਰ ਦੇਖ ਕੇ, ਆਲੇ ਦੁਆਲੇ ਦੇ ਵਿਊ ਦੇਖ ਕੇ ਮੈਂ ਆਪਣਾ ਟਾਈਮ ਪਾਸ ਕਰ ਰਹੀ ਸੀ।
ਟੈਨਸ਼ਨ ਹੋ ਰਹੀ ਹੈ ਹੁਣ ਸਾਨੂੰ। 12 ਵੱਜ ਗਏ ਤੇ ਅਸੀਂ 12 ਵੱਜ ਗਏ, ਅਸੀਂ ਜਾਮ 'ਚ ਫਸੇ ਹੋਏ ਹਾਂ ਇੱਥੇ, ਤੇ ਅਸੀਂ 7 ਘੰਟੇ ਦਾ ਟਰੈਵਲ ਕਰਕੇ ਫਿਰ ਵਾਪਸ ਵੀ ਜਾਣਾ ਅੱਜ ਹੀ ਘਰ ਨੂੰ।
ਸਾਢੇ ਸਵਾ ਦਸ ਦੇ ਖੜੇ ਹਾਂ ਅਸੀਂ ਉਰੇ।
ਪਤਾ ਨਹੀਂ ਜਾਮ ਕਦੋਂ ਖੁੱਲੂਗਾ, ਕਦੋਂ ਅਸੀਂ ਮਾਲ ਰੋਡ ਐਕਸਪਲੋਰ ਕਰਾਂਗੇ।
Let's see.
ਹਾਂਜੀ, ਫਾਈਨਲੀ ਗੱਡੀ ਪਾਰਕ ਕਰਤੀ ਤੇ ਤਕਰੀਬਨ ਸਾਨੂੰ 2-2.5 ਘੰਟੇ ਲੱਗ ਗਏ ਸਿਰਫ 5-6 ਕਿਲੋਮੀਟਰ ਦੇ ਡਿਸਟੈਂਸ ਨੂੰ। ਜਾਮ ਬਹੁਤ ਜ਼ਿਆਦਾ ਸੀਗਾ। ਹੁਣ ਅਸੀਂ ਗੱਡੀ ਜਸਟ ਪਾਰਕਿੰਗ 'ਚ ਲਗਾਈ ਹੈ।
ਸੋ ਇਹ ਸੀ ਆਪਣਾ ਪਟਿਆਲਾ ਤੋਂ ਮਸੂਰੀ ਤੱਕ ਦਾ ਰੋਡ ਟ੍ਰਿਪ, ਜਿਹਦੇ ਵਿੱਚ ਅਸੀਂ ਤੁਹਾਨੂੰ ਪਟਿਆਲਾ ਤੋਂ ਮਸੂਰੀ ਤੱਕ ਕਿੰਨੇ ਟੋਲ ਪਲਾਜ਼ਾ ਆਏ ਅਤੇ ਉਹਨਾਂ ਦੀ ਕੋਸਟ ਕੀ ਹੈ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਅਤੇ ਨਾਲ ਨਾਲ ਰੋਡ ਕੰਡੀਸ਼ਨਸ ਤੁਹਾਨੂੰ ਦਿਖਾਈਆਂ ਅਤੇ ਦੱਸੀਆਂ ਕਿੱਦਾਂ ਕਿੱਦਾਂ ਦੀਆਂ ਰੋਡਸ ਨੇ, ਹੈ ਨਾ, ਅਤੇ ਨਾਲ ਨਾਲ ਤੁਹਾਨੂੰ ਰੂਟ ਦਿਖਾਇਆ ਕਿਹੜਾ ਰੂਟ ਤੁਸੀਂ ਫੋਲੋ ਕਰਕੇ ਆਉਣਾ ਹੈ। ਸੋ ਇਸ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਅਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਉਹ ਵੀ ਮਸੂਰੀ ਦਾ ਹੋਏਗਾ। ਮਸੂਰੀ ਦੀ ਮਾਲ ਰੋਡ ਤੁਹਾਨੂੰ ਐਕਸਪਲੋਰ ਕਰਵਾਵਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਨਾ ਅਤੇ ਵੇਟ ਕਰਨਾ ਅਗਲੇ vlog the. Thanks for watching. Till then, bye bye.